ਜੀ ਵੀਰ ਜੀ, ਕੀ ਹਾਲ ਚਾਲ? ਆਪਾਂ ਲੱਗੇ ਹਾਂ ਅੱਜ ਜਿਹੜੇ ਕਬੂਤਰ ਬੁੱਤ ਨਹੀਂ ਪਾਉਂਦੇ ਤਾਂ ਕਬੂਤਰੀਆਂ ਆਂਡੇ ਨਹੀਂ ਲਾਉਂਦੀਆਂ, ਉਹਨਾਂ ਦੀ ਮੈਡੀਸਨ। ਇੱਕ ਕੌਲੀ ਤੁਸੀਂ ਆਟੇ ਦੀ ਲੈਣੀ ਆ, ਦੋ ਚਮਚੇ ਹਲਦੀ ਦੇ, ਤੇ ਚਾਰ ਗੋਲੀਆਂ ਤੁਸੀਂ ਆਹ ਲੈਣੀਆਂ ਆ, ਤੇ ਚਾਰ ਗੋਲੀਆਂ ਹੀ ਅਸ਼ਵਗੰਧਾ ਦੀਆਂ ਲੈਣੀਆਂ ਆ, ਦੋ ਗੋਲੀਆਂ ਤੁਸੀਂ ਆ ਸੈਂਟਰ ਸੈਵਨ ਲੈਣੀਆਂ ਨੇ, ਤੇ ਦੋ ਢੱਕਣ ਵਿਟਾਮਿਨ ਐਚ ਦੇ ਲੈਣੇ ਨੇ, ਤੇ ਦੋ ਹੀ ਢੱਕਣ ਤੁਸੀਂ ਬਰੂ ਬਿਮਰਲ ਦੇ ਲੈਣੇ ਨੇ, ਠੀਕ ਆ। ਤੇ ਇਹ ਵੀ ਦੇ ਤੁਸੀਂ ਚਾਰ ਕੈਪਸੂਲ ਲੈਣੇ ਨੇ ਤੁਸੀਂ ਚਾਰ ਸੌ ਐਮ ਜੀ ਵਾਲੇ ਆ, ਚੈੱਕ ਕਰ ਲਓ, ਠੀਕ ਆ। ਤੇ ਆਹ ਇਨਫੈਕਸ਼ਨ ਤੋਂ ਗੋਲੀਆਂ ਨੇ, ਬੱਚੇਦਾਨੀ ਇਨਫੈਕਸ਼ਨ ਤੋਂ, ਨੋਵੋਫੋਕਸ ਚਾਰ ਸੌ ਐਮ ਜੀ, ਦੋ ਗੋਲੀਆਂ ਤੁਸੀਂ ਇਹ ਲੈਣੀਆਂ ਨੇ, ਤੇ ਆਹ ਗੋਲੀਆਂ ਲੈਣੀਆਂ, ਇਹਨਾਂ ਦੀ ਮੈਂ ਫੋਟੋ ਲਾ ਦੂੰਗਾ, ਕੈਲਸ਼ੀਅਮ ਤੋਂ ਆ ਇਹ। ਤੇ ਦਸ ਗੋਲੀਆਂ ਤੁਸੀਂ ਇਹ ਲੈਣੀਆਂ, ਲੈ ਕੇ ਤਾਂ ਇਹਨਾਂ ਨੂੰ ਕੁੱਟ ਲੈਣਾ ਚੰਗੀ ਤਰ੍ਹਾਂ। ਲਓ ਵੀਰ ਜੀ, ਆਪਾਂ ਲੱਗੇ ਗੋਲੀਆਂ ਕੁੱਟਣ। ਪਹਿਲਾਂ ਥੋੜ੍ਹੀਆਂ ਥੋੜ੍ਹੀਆਂ ਕੁੱਟਾਂਗੇ ਸਾਰੀਆਂ, ਇੱਕੋ ਦਮ ਸਾਰੀਆਂ ਪਾ ਕੇ ਨਹੀਂ ਕੁੱਟਣੀਆਂ ਹੈਗੀਆਂ। ਐਨ ਪਾਊਡਰ ਬਣਾ ਲਿਓ ਪਹਿਲਾਂ, ਅੱਧੀਆਂ ਅੱਧੀਆਂ ਕੁੱਟ ਲਿਓ ਤੁਸੀਂ। ਜੇ ਸਾਰੀਆਂ ਕੁੱਟਾਂਗੇ ਤਾਂ ਕੁੱਟ ਨਹੀਂ ਹੋਣੀਆਂ ਸਹੀ, ਤੇ ਐਨ ਪਾਊਡਰ ਬਣਾ ਲਿਓ ਗੋਲੀਆਂ ਦਾ। ਆਹ ਦੇਖੋ, ਕੁੱਟ ਹੋਣ ਲੱਗ ਪਈਆਂ। ਇਨਫੈਕਸ਼ਨ ਤੋਂ ਹੀ ਆ ਸਾਰੀਆਂ, ਕੈਲਸ਼ੀਅਮ ਤੋਂ ਵੀ ਆ। ਤੇ ਇਹਦੇ ਵਿੱਚ ਇੱਕ ਆਂਡੇ ਵੀ ਪਾਉਣੇ ਆ, ਖਿਆਲ ਰੱਖਿਓ, ਆਂਡਿਆਂ ਦੀਆਂ ਛਿੱਲਾਂ ਪਾਉਣੀਆਂ ਇਹਦੇ ਵਿੱਚ ਆਪਾਂ। ਆਂਡਿਆਂ ਦੀਆਂ ਛਿੱਲਾਂ ਪਾ ਕੇ ਤੇ ਉਹ ਵੀ ਮਿਕਸ ਕਰਨੀ ਆ। ਉਹ ਆਪਾਂ ਕਰਾਂਗੇ ਫੇਰ ਗ੍ਰੈਂਡ। ਤੇ ਪਹਿਲਾਂ ਇੰਨਾ ਕੁਛ ਪਾਈਏ, ਇਹਨਾਂ ਨੂੰ ਪਹਿਲਾਂ ਕੁੱਟਣਾ, ਚੰਗੀ ਤਰ੍ਹਾਂ ਕੁੱਟ ਲਿਓ ਇਹਨਾਂ ਨੂੰ, ਰਹਿ ਨਾ ਜਾਵੇ ਕੋਈ ਵਿੱਚ। ਚਲੋ ਜੀ, ਆਹ ਪਾ ਲਈਆਂ, ਤੇ ਹੁਣ ਆਹ ਗੋਲੀਆਂ ਆਪਾਂ ਚਾਰ ਪਾਉਣੀਆਂ। ਤੁਹਾਨੂੰ ਦੋਵਾਂ ਪਾ ਕੇ। ਲਓ ਜੀ, ਆ ਵੀ ਗੋਲੀਆਂ ਪਾ ਲਈਆਂ ਆਪਾਂ। ਕੈਪਸੂਲ ਆਪਾਂ ਕੱਟ ਲੈਣੇ ਆ, ਕੈਂਚੀ ਨਾਲ ਕੱਟ ਕੇ ਤੇ ਪਾਉਣੇ ਆ ਵਿੱਚ ਈਵੀਓਨ ਦੇ ਕੈਪਸੂਲ, ਠੀਕ ਆ। ਉਹ ਇੱਦਾਂ ਨਹੀਂ ਸੁੱਟਣੇ ਹੈਗੇ, ਤੇ ਆਟੇ ਦੇ ਵਿੱਚ ਮਿਲਾ ਲੈਣੇ ਨੇ ਮੁੜ ਕੇ। ਤੁਸੀਂ ਇਹਨੂੰ ਕੁੱਟ ਲਿਓ ਪਹਿਲਾਂ ਚੰਗੀ ਤਰ੍ਹਾਂ। ਆਪਾਂ ਪੰਜ ਗੋਲੀਆਂ ਲੈ ਲਈਆਂ ਅਸ਼ਵਗੰਧਾ ਦੀਆਂ, ਉਹ ਚੈੱਕ ਕਰ ਲਓ ਅਸ਼ਵਗੰਧਾ ਦੀਆਂ ਗੋਲੀਆਂ। ਤੇ ਇਹਨਾਂ ਨੂੰ ਕੁੱਟਾਂਗੇ ਹੁਣ। ਇਹ ਥੋੜ੍ਹੀਆਂ ਔਖੀਆਂ ਕੁੱਟ ਹੁੰਦੀਆਂ ਹੁੰਦੀਆਂ ਆ, ਤੇ ਆਪਣੇ ਹਿਸਾਬ ਨਾਲ ਕੁੱਟ ਲਿਓ ਤੁਸੀਂ। ਵੱਡੇ ਕੁੰਡੇ ਘੋਟਣੇ 'ਚ ਵੀ ਕੁੱਟ ਸਕਦੇ ਤੁਸੀਂ, ਆਪਣੇ ਕੋਲ ਤਾਂ ਛੋਟਾ ਹੈਗਾ ਤੇ ਆਪਾਂ ਛੋਟੇ 'ਚ ਕੁੱਟ ਲਈਆਂ, ਵੱਡਾ ਵੀ ਪਿਆ ਉੱਥੋਂ ਦਾ ਆਪਾਂ ਤੋਂ। ਆਹ ਲਓ ਜੀ, ਚਾਰ ਗੋਲੀਆਂ ਆਪਾਂ ਸੱਟ ਲਈਆਂ ਸੈਂਟਰ ਸਿਲਵਰ ਦੀਆਂ, ਠੀਕ ਆ। ਤੇ ਹੁਣ ਕੁੱਟਾਂਗੇ ਇਹ।
ਇਹ ਵੀ ਬਹੁਤ ਵਧੀਆ ਘੁੱਟ ਜਾਣੀ। ਆਪਾਂ ਬਾਹਰੋਂ ਮੰਗਾਈਆਂ ਸੀ ਕਿਸੇ ਸੱਜਣ ਵੈਲੀ ਤੋਂ, ਕੈਨੇਡਾ ਤੋਂ। ਇੱਥੋਂ ਵੀ ਮਿਲ ਜਾਂਦੀਆਂ ਉੱਦਾਂ, ਪਰ ਮਹਿੰਗੀਆਂ ਮਿਲਦੀਆਂ। ਮਿਲ ਤਾਂ ਇੱਥੋਂ ਵੀ ਜਾਂਦਾ ਸਾਰਾ ਕੁਛ, ਪਰ ਮਹਿੰਗਾ ਮਿਲਦਾ। ਬਾਕੀ ਪਤਾ ਵੀ ਨਹੀਂ ਹੁੰਦਾ ਕਿ ਚੀਜ਼ ਪੂਰੀ ਓਰੀਜਨਲ ਆ ਕਿ ਡੁਪਲੀਕੇਟ ਆ। ਲਓ ਜੀ, ਆਹ ਵੀ ਘੁੱਟ ਹੋ ਗਈ। ਬਾਕੀ ਦੇਖਦੇ ਹਾਂ। ਇਹਦੀਆਂ ਤੁਸੀਂ ਗੋਲੀਆਂ ਬਣਾ ਲੈਣੀਆਂ ਜਿੰਨੀਆਂ ਵੀ ਬਣੀਆਂ ਚਣੇ ਬਰਾਬਰ। ਸਵੇਰੇ ਸ਼ਾਮ ਦੇਣੀ ਆ ਕਬੂਤਰ ਕਬੂਤਰੀ ਨੂੰ ਜੋੜਾ ਤੋੜ ਕੇ, ਪੰਦਰਾਂ ਦਿਨ ਦੇਣੀ ਲਗਾਤਾਰ ਸਵੇਰੇ ਸ਼ਾਮ। ਅਤੇ ਫਿਰ ਉਸ ਤੋਂ ਬਾਅਦ ਡਿਵਰਮਿੰਗ ਕਰਿਓ ਅਤੇ ਫਿਰ ਜੋੜਾ ਲਾਇਓ, ਫਿਰ ਦੇਖਿਓ ਰਿਜ਼ਲਟ। ਲਓ ਜੀ, ਈਵੀਓਨ ਦੇ ਤੁਸੀਂ ਪਾਉਣੇ ਨੇ ਪੰਜ ਕੈਪਸੂਲ, ਠੀਕ ਆ। ਅਤੇ ਦੋ ਢੱਕਣ ਵਿਟਾਮਿਨ ਐਚ ਦੇ ਪਾਉਣੇ ਆ ਅਤੇ ਦੋ ਢੱਕਣ ਹੀ ਵਿਮਰਲ ਦੇ ਪਾਉਣੇ। ਤੁਸੀਂ ਪਾ ਕੇ ਅਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਓ ਔਰ ਕੈਂਚੀ ਨਾਲ ਕੱਟ ਕੇ ਪਾਇਓ, ਠੀਕ ਆ। ਆਹ ਲਓ ਜੀ, ਇੱਦਾਂ ਘੁੱਟ ਲਿਓ ਇਹਨੂੰ, ਆਪਣੇ ਆਪ ਨਿਕਲਣ ਲੱਗ ਪੈਣਾ ਤੇਲ। ਠੀਕ ਆ। ਚਾਹੇ ਕੈਂਚੀ ਨਾਲ ਕੱਟ ਲਓ ਇਹਨੂੰ, ਚਾਹੇ ਛੇ ਕੱਢ ਲਓ ਕਾਹੇ ਨਾਲ। ਕੱਢ ਕੇ ਇਹਨੂੰ ਪਾਓ, ਚੰਗੀ ਤਰ੍ਹਾਂ ਮਿਕਸ ਕਰਿਓ ਇਹਨੂੰ। ਲਓ ਜੀ, ਇੱਦਾਂ ਸਾਰਾ ਕੁਛ ਮਿਕਸ ਕਰ ਲਿਆ ਆਪਾਂ। ਮਿਕਸ ਕਰਕੇ ਦਵਾਈ ਪਾ ਦੇਣੀ। ਦੋ ਚਮਚੇ ਹਲਦੀ ਤੇ ਇੱਕ ਕੌਲੀ ਆਟੇ ਦੀ ਲੈਣੀ, ਉਹਦੇ ਵਿੱਚ ਤੁਸੀਂ ਮਿਕਸ ਕਰਨਾ ਸਾਰਾ ਕਰਕੇ ਤਾਂ ਗੋਲੀਆਂ ਬਣਾ ਲਿਓ ਜਿੰਨੀਆਂ ਵੀ ਬਣਦੀਆਂ। ਫਿਰ ਸਵੇਰੇ ਸ਼ਾਮ ਕਬੂਤਰ ਤੇ ਕਬੂਤਰੀ ਨੂੰ ਦਈ ਜਾਓ ਅਲੱਗ ਕਰਕੇ, ਅਤੇ ਪੰਦਰਾਂ ਤੋਂ ਵੀਹ ਦਿਨ ਦਿਓ ਲਗਾਤਾਰ, ਤਾਂ ਫਿਰ ਦੇਖੋ ਰਿਜ਼ਲਟ ਮਿਲਦਾ। ਲਓ ਜੀ ਵੀਰ ਜੀ, ਇੰਨੀਆਂ ਕੁ ਗੋਲੀਆਂ ਬਣ ਗਈਆਂ ਸਾਰੀਆਂ। ਦੇਖਦੇ ਹਾਂ ਬਾਕੀ ਪਾਵਾਂਗੇ ਹੁਣ ਕੀ ਰਿਜ਼ਲਟ ਮਿਲਦਾ ਕੀ ਨਹੀਂ। ਰਿਜ਼ਲਟ ਤਾਂ ਫਿਲਹਾਲ ਫੁੱਲ ਹੀ ਆ, ਬਾਕੀ ਦੇਖਾਂਗੇ ਪਾ ਕੇ।